ਇੱਕ ਧਰਮੀ ਬਾਬਲ ਨੇ ਸ਼ਹਿਰ ਭੰਬੋਰ 'ਚ ਕਹਿਰ ਕਮਾਇਆ। ਧੀ ਆਪਣੀ ਸੱਸੀ ਨੂੰ ਰੱਖ ਸੰਦੂਕ 'ਚ ਜਿੰਦਾ ਲਾਇਆ। ਗਲ ਬੰਨ੍ਹ ਤਵੀਤ ਤਾਈਂ ਸੋਨਾ ਚਾਂਦੀ ਕੋਲ ਟਿਕਾਵੇ। ਅੱਜ ਧੀ ਇੱਕ ਰਾਜੇ ਦੀ ਲੋਕੋ ਰੁੜ੍ਹੀ ਨਦੀ ਵਿੱਚ ਜਾਵੇ। ਜਨਮੀ ਜਦ ਸੱਸੀ ਸੀ, ਲੱਖਾਂ ਸ਼ਗਨ ਭੰਬੋਰ ਮਨਾਏ। ਪੁੱਛੇ ਰਾਜਾ ਜੋਤਸ਼ੀ ਨੂੰ, ਸੱਸੀ ਕੀਹਨੇ ਲੇਖ ਲਿਖਾਏ? ਲਾ ਟੇਵਾ ਦੱਸ ਦੇਵੋ, ਰਾਣੀ ਮਾਂ ਮੁਖ ਚੋਂ ਫਰਮਾਵੇ। ਅੱਜ ਧੀ ਇੱਕ ਰਾਜੇ ਦੀ ਲੋਕੋ ਰੁੜ੍ਹੀ ਨਦੀ ਵਿੱਚ ਜਾਵੇ। ਪੱਗ ਰੋਲੂ ਬਾਬਲ ਦੀ ਜੋਤਸ਼ੀ ਟੇਵਾ ਲਾ ਫਰਮਾਇਆ। ਲੇਖਾਂ ਵਿੱਚ ਸੱਸੀ ਨੇ ਇਸ਼ਕ ਦਾ ਕਾਲਾ ਹਰਫ ਲਿਖਾਇਆ। ਵਿੱਚ ਸਾਲ 16ਵੇਂ ਦੇ ਇਹ ਤਾਂ ਦਾਗ ਕੁੱਲ ਨੂੰ ਲਾਵੇ। ਅੱਜ ਧੀ ਇੱਕ ਰਾਜੇ ਦੀ ਲੋਕੋ ਰੁੜ੍ਹੀ ਨਦੀ ਵਿੱਚ ਜਾਵੇ। ਕੁਦਰਤ ਹੈ ਕਾਦਰ ਦੀ, ਮੌਲਾ ਕੀ ਕੀ ਰੰਗ ਦਿਖਾਉਂਦਾ। ਬਾਬਲ ਧੀ ਆਪਣੀ ਨੂੰ ਆਪਣੇ ਹੱਥੀਂ ਨਦੀ ਰੁੜ੍ਹਾਉਂਦਾ। ਝੂਠੀ ਇੱਜ਼ਤ ਦੇ ਬਦਲੇ ਬੰਦਾ ਕੇਡਾ ਪਾਪ ਕਮਾਵੇ। ਅੱਜ ਧੀ ਇੱਕ ਰਾਜੇ ਦੀ ਲੋਕੋ ਰੁੜ੍ਹੀ ਨਦੀ ਵਿੱਚ ਜਾਵੇ। ਧੀ ਹੋਵੇ ਸੁਨੱਖੀ ਜੇ, ਗੱਲਾਂ ਸੌ ਸੌ ਜੱਗ ਬਣਾਉਂਦਾ। ਧੀ ਹੋਵੇ ਕਸੋਹਣੀ ਜੇ, ਭੈੜਾ ਜੱਗ ਨਹੀਂ ਪਰਨਾਉਂਦਾ। ਧੀ ਚਿੜੀ ਹੈ ਆਟੇ ਦੀ, ਦੱਸੋ ਕਿੱਥੇ ਕੋਈ ਲੁਕਾਵੇ। ਅੱਜ ਧੀ ਇੱਕ ਰਾਜੇ ਦੀ ਲੋਕੋ ਰੁੜ੍ਹੀ ਨਦੀ ਵਿੱਚ ਜਾਵੇ। ਸਭ ਖੇਲ ਮੁਕੱਦਰਾਂ ਦੇ, ਭੋਗੀਏ ਕਿਸਮਤ ਵਿੱਚ ਲਿਖਾਇਆ। ਰਾਜੇ ਘਰ ਜਨਮ ਲਿਆ, ਅੱਤਾ ਧੋਬੀ ਬਾਪ ਬਣਾਇਆ। ਕੋਈ ਦੋਸ਼ ਕਿਸੇ ਦਾ ਨਾ, ਸੱਸੀ ਲਿਖਿਆ ਲੇਖ ਹੰਢਾਵੇ। ਅੱਜ ਧੀ ਇੱਕ ਰਾਜੇ ਦੀ ਲੋਕੋ ਰੁੜ੍ਹੀ ਨਦੀ ਵਿੱਚ ਜਾਵੇ, ਲੋਕੋ ਰੁੜ੍ਹੀ ਨਦੀ ਵਿੱਚ ਜਾਵੇ।